ਕੰਗਨਾ ਰਣੌਤ ਦੀ ਥੱਪੜ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿੱਥੇ ਪੂਰਾ ਪੰਜਾਬ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਸ ਚੀਜ਼ ਦੀ ਚਰਚਾ ਚੱਲਦੀ ਪਈ ਹੈਗੀ, ਉੱਥੇ ਨਾਲ ਹੀ ਦੋ ਕੁੜੀਆਂ ਵੱਲੋਂ ਇੱਕ ਗਾਣਾ ਕੱਢ ਕੇ ਕੰਗਨਾ ਰਣੌਤ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੈਨੂੰ ਕੀ ਲੋੜ ਹੈਗੀ ਆ ਪੰਜਾਬ ਦੇ ਮਸਲਿਆਂ ਦੇ ਵਿੱਚ ਆਪਣੀ ਟੰਗ ਅੜਾਉਣ ਦੀ, ਕੀ ਲੋੜ ਹੈਗੀ ਕਿਸਾਨਾਂ ਨੂੰ ਮਾੜਾ ਚੰਗਾ ਕਹਿਣ ਦੀ, ਤੁਸੀਂ ਆਪਦੇ ਕੰਮ ਨਾਲ ਰੱਖੋ ਮਤਲਬ। ਜੇ ਕੋਈ ਪੰਜਾਬੀ ਲੰਗਰ ਲਗਾਉਂਦਾ ਹੈ ਤਾਂ ਉਹ ਫਿਰ ਚੰਗਾ ਹੋ ਜਾਂਦਾ ਹੈ ਕਿ ਜੇ ਕੋਈ ਪੰਜਾਬੀ ਆਪਦੇ ਹੱਕ ਦੀ ਗੱਲ ਕਰਦਾ ਹੈ ਤੇ ਉਹ ਫਿਰ ਬੁਰਾ ਹੋ ਜਾਂਦਾ ਹੈ। ਇਹ ਕੁੜੀਆਂ ਨੇ ਇੱਕ ਗਹਿਣਾ ਗਾਣਾ ਗਾ ਕੇ, ਗਾਣੇ ਦੀ ਲਹਿਜੇ ਦੇ ਵਿੱਚ ਬਹੁਤ ਹੀ ਸੁੰਦਰ ਗਾਣਾ ਸੁਣਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ ਕਿ ਪੰਜਾਬੀਆਂ ਨੂੰ ਇੰਨੀ ਗੱਲ ਵੀ ਆਖੀ ਗਈ ਹੈਗੀ ਹੈ ਕਿ ਤੁਸੀਂ ਜਦੋਂ ਵੀ ਆਪਣੇ ਹੱਕ ਲੈਣੇ ਹੁੰਦੇ ਆ ਤੇ ਸانوں ਜਿਹੜਾ ਉਹ ਸੰਘਰਸ਼ ਤਾਂ ਕਰਨਾ ਪੈਂਦਾ ਹੈਗਾ, ਲੇਕਿਨ ਜਿਹੜੇ ਲੋਕ ਸਾਨੂੰ ਗਲਤ ਕਹਿੰਦੇ ਤੇ ਫਿਰ ਪੰਜਾਬੀ ਉਹਨਾਂ ਨੂੰ ਜਵਾਬ ਦੇਣਾ ਵੀ ਜਾਣਦੇ ਹੈਗੇ ਨੇ। ਇਹ ਕੁੜੀਆਂ ਨੇ ਇੱਕ ਗਾਣਾ ਸੁਣਾਇਆ, ਆਓ ਤੁਹਾਨੂੰ ਸੁਣਾਉਂਦੇ ਹਾਂ ਉਸ ਗਾਣੇ ਦੀਆਂ ਦੋ ਲਾਈਨਾਂ ਔਰ ਨਾਲ ਨਾਲ ਵੀਡੀਓ 'ਚ ਜਵਾਬ ਜ਼ਰੂਰ ਦਿਓ, ਕਮੈਂਟ ਜ਼ਰੂਰ ਕਰਿਓ ਤਾਂ ਕਿ ਸਾਨੂੰ ਵੀ ਪਤਾ ਚੱਲ ਸਕੇ ਕਿ ਤੁਹਾਡਾ ਇਸ ਬਾਰੇ ਕੀ ਖਿਆਲ ਹੈ।
ਤੇ ਮੈਂ ਹਾਂ ਸਿਮਰਤਾ।
ਸਾਡੇ ਕਿਸਾਨ ਵੀਰਾਂ ਦੇ ਸ਼ਾਂਤਮਈ ਪ੍ਰੋਟੈਸਟ ਦੇ ਉੱਤੇ ਕੰਗਨਾ ਰਣੌਤ ਤੇ ਪਾਇਲ ਰੋਹਤਗੀ ਨੇ ਕੁਝ ਭੱਦੇ ਕਮੈਂਟ ਕੀਤੇ ਨੇ ਤੇ ਉਹਦੇ ਅਸੀਂ ਜਵਾਬ ਵਿੱਚ ਕੁਝ ਕੁ ਲਾਈਨਾਂ ਲਿਖੀਆਂ ਨੇ ਜੋ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਨ ਜਾ ਰਹੇ ਹਾਂ। ਨੀ ਸੁਣ ਪਾਇਲ, ਨੀ ਸੁਣ ਕੰਗਣਾ।
ਸੁਣ ਪਾਇਲ, ਨੀ ਸੁਣ ਕੰਗਣਾ।
ਸਾਡਾ ਹੱਕ ਅਸੀਂ ਐ ਮੰਗਣਾ।
ਸਾਡਾ ਹੱਕ ਅਸੀਂ ਐ ਮੰਗਣਾ।
ਚਾਹੇ ਸੂਲੀ ਪੈ ਜੇ ਟੰਗਣਾ।
ਚਾਹੇ ਪੈ ਜਾਏ ਸੂਲੀ ਟੰਗਣਾ। ਤੂੰ ਆਪਣੀ ਜੀਭ ਸੰਭਾਲ ਕੁੜੇ, ਜੇ ਹੋ ਗਏ ਤੇਰੇ ਨਾਲ ਸਿੱਧੇ ਬਹਿ ਪੱਟੇਂਗੀ ਵਾਲ ਕੁੜੇ। ਜੇ ਹੋ ਗਏ ਤੇਰੇ ਨਾਲ ਸਿੱਧੇ ਤੂੰ ਬਹਿ ਪੱਟੇਂਗੀ ਵਾਲ ਕੁੜੇ। ਤੈਨੂੰ ਸ਼ਰਮ ਰਤਾ ਨਾ ਆਈ, ਤੂੰ ਔਰਤ ਹੋ ਕੇ ਨਿੰਦੀ ਮਾਈ।
ਤੈਨੂੰ ਸ਼ਰਮ ਰਤਾ ਨਾ ਆਈ, ਤੂੰ ਔਰਤ ਹੋ ਕੇ ਨਿੰਦੀ ਮਾਈ।
ਉਹਦੀ ਸੌ ਤੂੰ ਕੀਮਤ ਲਾਈ, ਉਹਦੀ ਸੌ ਤੂੰ ਕੀਮਤ ਲਾਈ, ਜਜ਼ਬਾ ਹੱਟੀਏ ਵਿਕਦਾ ਨਹੀਂ। ਅਸੀਂ ਭੈਣ ਭਾਈ ਸਭ ਇਕੱਠੇ, ਤੂੰ ਸਾਡੇ ਮੂਹਰੇ ਟਿਕਣਾ ਨਹੀਂ। ਅਸੀਂ ਭੈਣ ਭਾਈ ਸਭ ਇਕੱਠੇ, ਤੂੰ ਸਾਡੇ ਮੂਹਰੇ ਟਿਕਣਾ ਨਹੀਂ।
ਕਿਸਾਨ ਮਜ਼ਦੂਰ ਏਕਤਾ
ਜ਼ਿੰਦਾਬਾਦ।